ਛੋਟੇ ਜਿਹੇ ਮੁੱਲ 'ਚ ਤੁਹਾਡੇ ਵਾਸਤੇ ਬਾਹਲਾ ਚੰਗਾ ਟਰੈਕਟਰ ਲੱਭ ਕੇ ਲਿਆਂਦਾ, ਫਾਰਮਟਰੈਕ 60। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਜੀ।
ਠੀਕ ਠਾਕ?
ਹਾਂਜੀ।
ਸਾਰਿਆਂ ਤੋਂ ਪਹਿਲਾਂ ਮਾਡਲ ਦੱਸੀ।
ਇਹ ਫਾਰਮਟਰੈਕ 60 ਬਈ ਯਾਰ, 2010 ਮਾਡਲ ਆ।
2010 ਮਾਡਲ ਆ, number Haryana.
Number Haryana, first party ਦਾ। ਆ ਬਈ ਇਹਦੇ ਹਿੱਸੇ ਹੁੱਸੇ ਤੇ ਰੰਗ ਚੈੱਕ ਕਰਾਈ, ਸਾਰਾ ਰੰਗ ਨਾਲ ਦਾ, ਕੋਈ ਆ ਜਿਹੜੇ ਟੱਕ ਟੱਲੇ ਆ ਨਾਲ ਦੀ ਆ।
ਫਸਟ ਪਾਰਟੀ ਦਾ। ਠੀਕ ਆ, ਟਾਇਰ ਚਾਰੇ ਨਵੇਂ ਆ।
ਰਿਮਾਂ ਦੀ ਕੰਡੀਸ਼ਨ ਵਿਖਾ ਦੇ, ਚਾਰੇ ਟਾਇਰ ਨਵੇਂ ਆ। ਬਾਡੀ ਲਾਈਨ ਤੇ ਮਾਰੀ ਕੈਮਰਾ, ਪੰਪ ਪੁੰਪ ਸਾਰਾ ਕੁਝ ਨਾਲ ਦਾ ਟਰੈਕਟਰ ਦੇ।
ਠੀਕ ਆ। ਠੀਕ ਆ, ਸਾਰਾ ਰੀਜਨਲ ਆ ਨਾ?
ਤੇ ਹਾਂ, ਸਾਰਾ ਦੂਜਾ ਹਾਈ ਲੈਫਟ ਰਿਵਰਸ ਸਪੀਡ ਵਾਲਾ tractor, high speed ਵਾਲਾ।
Reverse PTO, high left ਆ, ਹਾਈ ਸਪੀਡ ਆ।
ਹਾਂ, ਟਾਇਰ ਜਮਾ ਨਵੇਂ ਆ, ਦੂਜੇ ਡਬਲ ਲੁੱਪੀ ਵਾਲੇ ਰਿਮ ਆਗੇ ਇਹਦੇ, ਜਿਹੜੇ 10 ਚ ਪਿਓਰ ਆਏ ਹੈਗੇ।
ਚਾਰੇ ਟਾਇਰ ਜਮਾਂ ਨਵੇਂ ਆ। ਠੀਕ ਆ ਬਾਈ। ਠੀਕ ਆ।
ਹਾਂ, 10 ਦਾ ਹੀ ਮਾਰਕਾ ਟਰੈਕਟਰ ਦਾ, 10 ਦੀ ਕਾਪੀ ਆ।
ਸਮਾਨ?
ਸਮਾਨ ਬਈ ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆ।
ਪੂਰਾ ਸਮਾਨ ਆ।
ਹਾਂ, ਟਾਇਰ ਚਾਰੇ ਨਵੇਂ ਆ, ਚਾਰੇ ਟਾਇਰਾਂ ਦਾ ਬਿੱਲ ਮਿਲੂਗਾ।
ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਬਈ ਫੁੱਲ ਚੰਗਾ ਟਰੈਕਟਰ ਆ। ਆਨੇ ਨੂੰ ਤੇ ਮਾਰੀ ਨਾਲ ਦੀਆਂ ਵੇਖ ਲੈ, ਸੀਲਡ ਪਿਆ ਟਰੈਕਟਰ, ਵਾਹ ਕੇ ਲੈ ਜਾਣ ਬਈ ਯਾਰ, ਸੀਲਡ ਪਿਆ ਟਰੈਕਟਰ ਸਾਰਾ।
ਵਾਹ ਕੇ ਲਿਆਣ। ਕੀ ਡਿਮਾਂਡ ਆ?
ਡਿਮਾਂਡ ਬਈ ਇਹਦੀ 2,75,000 ਰੁਪਈਆ, 2,60,000 ਦਾ ਟਰੈਕਟਰ ਦੇ ਦਾਂਗੇ।
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ। ਠੀਕ ਹੈ ਜੀ, ਨੰਬਰ ਸਕਰੀਨ ਤੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।